बोल के सोड़ਣਾ ਪੰਜਾਬੀ ਚ ਇਹ ਤੋਂ ਆਦਮੇ ਦੁਆਰਾ ਇਦਾਂ ਨਹੀਂ ਬੋਲਣਾ ਨਹੀਂ ਸਰ ਜਿਹੜਾ ਮੈਂ ਨਹੀਂ ਸੋਲਣਾ ਜਿਹੜੀ ਫਿਰ ਕਾਰਵਾਈ ਨਾ ਮੈਂ ਉਸ ਤੋਂ ਵੀ ਜ਼ਿਆਦਾ ਚੱਲੂਆ ਤੁਸੀਂ ਆਸੇ-ਵਾਸੇ ਲੋਕਾਂ ਦਾ ਜੀਣਾ ਮਹਾਲ ਕੀਤਾ ਵੇ ਤੁਸੀਂ ਨਹੀਂ ਐ ਮੈਂ ਤਾਂ ਕੁਛ ਨਹੀਂ ਜਿਹੜੀ ਮੈਂ ਕਹੀ ਨਿਕਲਾ ਮੈਨੂੰ ਨੱਜਾ ਪੈਣ ਨਹੀਂ ਮੈਨੂੰ ਹਰ ਇੱਕ ਪਿੰਡ 'ਚ ਪਤਾ ਕਿੱਥੇ-ਕਿੱਥੇ ਕੀ-ਕੀ ਹੋਣਿਆ ਕੋ ਬਿਊਟੀਫੁੱਲਰ ਦਾ ਕੰਮ ਕਰਦੀ ਹੈ ਕੋਈ ਮੈਂ ਜਿਹੜੇ ਤੁਹਾਨੂੰ ਗੱਲ ਕਹਿਣਾ ਕੋਈ ਮਾਫੀ ਲਗਾਨਾ ਨਹੀਂ ਹੋਣਾ ਠੀਕ ਹੈ ਜਿਹੜਾ ਸਰਪੰਚ ਸਾਹਿਬ ਹੋ ਗਿਆ ਮੇਰੇ ਨੂੰ ਦੱਦੇ ਠੀਕ ਹੈ ਠੀਕ ਹੈ ਜੀ ਕੋਈ ਨਹੀਂ ਕੋਈ ਬੰਦੇ ਨੇ ਕਹਿਤਾ ਇੱਕ ਤੋਂ ਬਾਅਦ ਜਾ ਤਾਂ ਇਹ ਘਰ ਛੱਡ ਜਾਓ ਪਿੰਡ ਛੱਡ ਜਾਓ ਜਾਂ ਸੁਧਰ ਜਾਓ ਦੋ ਗੱਲਾਂ ਨੇ ਮੈਂ ਜਿਹੜੀ ਗੱਲ ਕਹਿ ਰਿਹਾ ਜਾਂ ਤਾਂ ਘਰ ਛੱਡ ਜਿਓ ਛੱਡ ਦਿਨ ਜੂ ਛੱਡ ਜਾਓ ਕਿਤੇ ਹੋਰ ਚਲ ਜਿਓ ਬਹੁਤ ਦੁਖੀ ਨੇ ਲੋਗ ਆ ਗਏ ਸਾਡੇ ਮਾਜੇ ਨੇ ਮੇਰੇ ਕੋਲੇ ਹੋਰ ਵੀ ਪਿੰਡ ਜਿੰਮੇ ਕਿਤੇ ਗਿਆ ਨੀ ਜੇ ਬੋਲ ਵੀ ਕਿਸੇ ਨੇ ਇਹਦੀ ਵੀਡੀਓ ਬਣਾ ਲਣੀ ਆ ਕਾਕਾ ਜੇ ਕੁਝ ਵੀ ਦਾ ਇੱਕ ਲਵ ਯੂ ਚਾਤਾ ਰੱਖਿਆ ਆ ਉਹਦਾ ਵੀਡੀਓ ਵਾਲੇ ਫਿਰ ਮੈਂ ਦੱਸੂਗਾ ਉਧਰੋਂ ਬਹੁਤ ਸ਼ਿਕਾਇਤਾਂ ਆ ਰਹੀਆਂ ਨੇ ਉਧਰਲੇ ਪਾਸੇ ਕਰਾਂ ਦੇ ਬੱਚਿਆਂ ਨੂੰ ਪੈਂਦਾ ਹੋ ਜਾ ਜਾਨਵਰਾਂ ਪਰ ਰੱਖਣਾਗਾ ਤੇ ਮੈਂ ਜਿਹੜੀ ਗੱਲ ਕਹਤੀ ਆ ਕੁਝ ਨਹੀਂ ਹੈਗਾ ਇਹ ਪਿੰਡ ਦਾ ਮੁਖੀ ਆ ਨਹੀਂ ਹਾਂਜੀ ਪਤਾ ਹੀ ਨਹੀਂ ਠੀਕ ਆ ਨਾ ਫਿਰ ਕਿੰਨਾ ਦੁਖੀ ਹੋਊਗਾ ਜਿਹਨੇ ਕੱਟ ਕੇ ਕਰਕੇ ਬਲਾ ਸਾਨੂੰ ਸਰੇ ਦੱਸੇ ਤਾਂ ਉਹ ਅੰਦਰ ਹੀ ਗੁੱਟਾਂ ਤੋਂ ਅੰਦਰ ਹੀ ਰੱਖ ਲਓ ਤਾਂ ਕੋਲ ਆ ਜਾ ਜਿਹੜੀ ਕੁੱਤੇ ਦੀ ਛੜ ਜਿਹੜਾ ਮੈਂ ਨਸ਼ੇ ਵਾਲੀ ਦੀ ਗੱਲ ਕਰ ਰਿਹਾ ਵਾ ਜੇ ਆ ਕੇ ਮੈਂ ਤੁਹਾਨੂੰ ਦੱਤਾ ਜਿਹੜੀ ਮੈਨੂੰ ਮੇਰੀ ਸੁਣ ਲੈ ਗੱਲ ਕਿ ਇੰਨਾ ਨਹੀਂ 10 ਮਿੰਟ ਲਾਤੇ ਖੁੱਲਣ ਨੂੰ ਦਰਾਜ ਉਹ ਮੈਂ ਕੰਮ ਕਰਨ ਗਈ ਫਰੀ ਸੀ ਕਿੱਥੇ ਦੇ ਕਰੇ ਇੰਨਾ ਬੋਲੇ ਨਾ ਹੈਗੇ ਤੁਸੀਂ ਜੋ ਕੇ ਬੋਲਦੇ ਕੋਈ ਵੀ ਕਹਿਤਾਂ ਨਹੀਂ ਕੱਕਾ ਤੁਹਾਡੇ ਕੋਲ ਜ ਨੇ ਜੇ ਬੋਲੇ ਤੁਹਾਨੂੰ ਕੋਈ ਇਦਾਂ ਦੀ ਗੱਲ ਵਾ ਜਿਹੜਾ ਗਲਤ ਰੋਕਣਾ ਤੁਸੀਂ ਠੀਕ ਹੈ ਨਹੀਂ ਮੇਰਾ ਗੇਟ ਹੀ ਆਸ ਗਵਾਂਡ ਦੀ ਗੰਨ ਨਹੀਂ ਬਣਦੇ ਨਾ ਠੀਕ ਹੈ ਗੇਟ ਹੀ ਤਗੜੇ ਬਣੋ ਆਪ ਸਿਪਾਹੀ ਬਣੋ ਠੀਕ ਹੈ ਉਹ ਉਹ ਜਿਹੜਾ ਤੁਹਾਡੇ ਵਿਚਾਰਿਆਂ ਦੇ ਅੰਦਰੋਂ ਬਾਹਰ ਨੂੰ ਬਾਹਰ ਨਿਕਲਣ ਵਾਲਾ ਕੀਤਾ ਪਿਆ ਉਹ ਕਹਿੰਦੇ ਅਸੀਂ ਦਰਾਜਾ ਖੋਲ ਕੇ ਬਾਹਰ ਨਹੀਂ ਨਿਕਲਦੇ ਸਾਡੇ ਮਾਰੇ ਨਾ ਸਾਡੀ ਕੋਈ ਧੀ ਭੈਣੇ ਨਿਕਲੇ ਬਾਹਰ ਆ ਵੀ ਹੈ ਕਿ ਕੁੜੀ ਵਿਚਾਰੀਆਂ ਤਾਂ ਇੱਧਰ ਨਹੀਂ ਚੱਲ ਗਏ ਬਿਲਕੁਲ ਟੋਰਨਟ ਨਿਯੋਗਾਂ ਚੀਜ਼ ਠੀਕ ਹੈ ਨਹੀਂ ਸਰ ਇਹ ਮੇਰਾ ਫੋਨ ਹੈ ਮੈਂ ਜਿਹੜੀ ਗੱਲ ਕਹੀ ਆ ਹੁਣ ਚੱਲਿਆਂ